ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ, ਜੀਰੇ ਦੇ ਬਿਲਕੁਲ ਨੇੜ ਰਹਿ ਜਾਂਦਾ ਹੈ। ਮਸਾਂ 3 ਕਿਲੋਮੀਟਰ ਇੱਥੋਂ ਜੀਰਾ ਸ਼ਹਿਰ ਹੈ। ਸਨੇਰ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ। ਜਿਹੜੇ ਫਾਰਮ ਤੇ ਵੀਡੀਓ ਬਣਾ ਰਹੇ ਹਾਂ ਦੋਸਤੋ, ਪਹਿਲਾਂ ਵੀ ਵੀਡੀਓ ਬਣਾਉਂਦੇ ਰਹੇ ਹਾਂ ਕਿਉਂਕਿ ਫਾਰਮ ਦਾ ਇਹਨਾਂ ਦਾ ਕੰਮ ਹੈ। ਪਸ਼ੂ ਇੱਥੇ ਜਦੋਂ ਗਿਣਤੀ ਵਹਿੜਾਂ ਦੀ ਵੱਧ ਜਾਂਦੀ ਉਦੋਂ ਕੁਛ ਨਗ ਵਿੱਚੋਂ ਵੇਚੇ ਜਾਂਦੇ ਆ। ਅੱਜ ਫੇਰ ਦੋ ਵਹਿੜਾਂ ਬਾਈ ਨੇ ਵਿਕਾਊ ਕੀਤੀਆਂ, ਜਰਸੀ ਗੱਭਣ ਹੈ, HF ਸੂਈ ਸਵਾਈ ਹੈ। ਜਿੰਨਾ ਦੁੱਧ ਤੁਹਾਨੂੰ HF ਦਾ ਦੱਸਾਂਗੇ, ਤੁਹਾਡਾ ਹੱਕ ਆ ਵੀ ਤੁਸੀਂ ਦੋ ਟਾਈਮ ਚੋ ਲਓ। ਇੱਥੇ ਬਾਈ ਦੀ ਸੇਵਾ ਤੇ ਦੁੱਧ ਤੁਹਾਨੂੰ ਤਿਆਰ ਮਿਲ ਜੂਗਾ। ਤੁਹਾਡੇ ਘਰ ਜਾ ਕੇ ਪਸ਼ੂ ਦੁੱਧ ਘਟਦਾ ਹੈ ਜਾਂ ਵੱਧਦਾ, ਉਹ ਤੁਹਾਡੀ ਸਾਂਭ ਸੰਭਾਲ ਦੇ ਉੱਤੇ ਡਿਪੈਂਡ ਕਰੂਗਾ। ਆਓ ਜਾਣਕਾਰੀ ਲਈਏ। ਪਹਿਲਾਂ HF ਦਿਖਾ ਦਿੰਦੇ ਹਾਂ, ਸੂਈ ਸਵਾਈ ਹੈ, ਜਰਸੀ 2 ਨੰਬਰ ਤੇ ਤੁਹਾਨੂੰ ਦਿਖਾਵਾਂਗੇ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਅੱਜ ਆਪਾਂ ਦੋ ਵਹਿੜਾਂ ਵਿਕਾਊ ਕੀਤੀਆਂ।
ਹਾਂਜੀ ਬਾਈ ਜੀ।
ਜਿਹੜੀ HF ਹੈ, ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਵੀਰੇ, ਦੋ ਦੰਦ ਵੈੜ ਆ।
ਪਹਿਲਾ ਸੂਆ, ਦੋ ਦੰਦ, ਠੀਕ ਹੈ।
ਦੋਵੇਂ ਦੋ ਦੰਦ ਹੀ ਆ, ਉਹ ਵੀ ਦੋ ਦੰਦ।
ਅੱਛਾ, ਇਹ ਜਿਹੜੀ HF ਸੂਈ ਹੈ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 20 ਦਿਨ ਹੋ ਗਏ ਵੀਰੇ ਸੂਈ।
20 ਦਿਨ ਹੋ ਗਏ ਸੂਈ ਨੂੰ। ਹੁਣ ਦੁੱਧ ਕਿੰਨਾ ਹੈ?
ਹੁਣ ਹੋਊਗਾ ਵੀਰੇ ਇਹਦੇ ਥੱਲੇ 23-24 ਕਿਲੋ ਦੁੱਧ।
23-24 ਕਿਲੋ ਦੁੱਧ ਇਸ ਟਾਈਮ ਦੋਵਾਂ ਟਾਈਮਾਂ ਦਾ ਦੇ ਰਹੀ ਹੈ।
ਹਾਂਜੀ ਹਾਂ, ਲੀਟਰ ਨਹੀਂ ਕਿਲੋਆਂ ਚ ਆ ਜਣੀ।
ਬੱਚਾ ਕੀ ਦਿੱਤਾ? ਅੱਛਾ, ਕਿਲੋ ਹੈ ਨਾ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਬਾਈ?
ਬੱਚਾ ਵੱਛਾ ਦੇ।
ਸੀਮਨ ਡਿਟੇਲ ਕੋਈ ਪਤਾ ਹੋਵੇ?
ਸੀਮਨ ਵੀਰੇ ਬਰਾਵੋ ਸੀਮਨ ਦੀ ABS ਦੇ।
ਠੀਕ ਹੈ, ਆਪ ਬਰਾਵੋ ਦੀ।
ਬਰਾਵੋ ਦੀ।
ਡਿਮਾਂਡ ਕੀ ਰਹਿਣੀ ਹੈ ਬਾਈ?
ਡਿਮਾਂਡ ਫੋਨ ਤੇ।
ਤੋਰ ਦਈਏ ਦੋਸਤੋ, ਰੇਟ ਫੋਨ ਤੇ ਹੈ। 20 ਦਿਨਾਂ ਦੀ ਸੂਈ 22-23 ਕਿਲੋ ਦੁੱਧ ਦੇ ਰਹੀ ਹੈ। ਮਤਲਬ ਤੁਸੀਂ 22 ਕਿਲੋ ਦੁੱਧ, 11 ਕਿਲੋ ਇੱਕ ਟਾਈਮ ਦਾ ਚੋ ਕੇ ਲੈ ਲਿਓ। ਫਿਟਿੰਗ ਵਾਲਾ ਹਵਾਨਾ ਹੈ, ਦੋ ਦੰਦ ਹੈ, ਬਿਊਟੀ ਚੰਗੀ ਹੈ ਵੈੜ ਦੇ ਵਿੱਚ, ਬਰਾਵੋ ਬੁੱਲ ਦੀ ਹੈ, ਬਰੀਡ ਕੁਆਲਿਟੀ ਸੋਹਣੀ ਹੈ। ਹਵਾਨਾ ਜਿਹੜਾ ਚਾਹੀਦਾ HF ਦਾ ਉਹ ਹੈ। ਥਣ ਇਹਦਾ ਧਿਆਨ ਚ ਲਿਆ ਜਾਂ ਦੋਸਤੋ, ਮਸ਼ੀਨੀ ਚਵਾਈ ਵਾਲਾ ਹੈ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣਾ, ਮੈਂ ਆਈਡੀਆ ਤੁਹਾਨੂੰ ਦੇਤਾ ਹੈ, ਤੁਸੀਂ ਆ ਕੇ ਦੇਖ ਲਿਓ ਜੀ। ਬਹੁਤ ਸੋਹਣਾ ਢਾਂਚਾ ਵੈੜ ਦਾ, ਬਰੀਡ ਕੁਆਲਿਟੀ ਵੀ ਚੰਗੀ ਹੈ ਦੋਸਤੋ, ਤੇ ਦੁੱਧ ਨੂੰ ਵੀ ਇਹ ਵੈੜ ਚੰਗੀ ਤੁਰੀ ਹੈ। ਜੇ ਆਪਾਂ 22 ਕਿਲੋ ਦੁੱਧ ਦੇਖਦੇ ਹਾਂ 20 ਦਿਨਾਂ ਦੀ ਸੂਈ ਥੱਲੇ, ਤਾਂ ਦੁੱਧ ਵੀ ਸੋਹਣਾ ਹੈ। ਬਾਕੀ ਆਸ ਹੈ ਵੀ ਹੋਰ ਦੁੱਧ ਵਧੂਗੀ, ਜਿਹੜੇ ਹਿਸਾਬ ਤੇ ਰੁੱਤ ਚੰਗੀ ਹੈ, ਬਦਲ ਰਹੀ ਹੈ ਰੁੱਤ, ਠੰਡ ਹੋ ਰਹੀ ਹੈ। ਤਾਂ ਤੁਸੀਂ ਖੈਰ ਜਿੰਨਾ ਦੁੱਧ ਇੱਥੇ ਹਾਜ਼ਰ ਹੋ ਮੰਨ ਕੇ ਖਰੀਦਿਓ। ਵੱਛੇ ਨੂੰ ਜਨਮ ਦਿੱਤਾ ਤੇ ਵੱਛਾ ਨਾਲ ਹੀ ਖੜਾ ਇਹਦਾ। ਫੇਰ ਤੁਹਾਨੂੰ ਹਵਾਨਾ ਅਗਾੜੀ ਦਿਖਾ ਦਿਆਂ, ਥਣ ਚਾਰੇ ਬਿਲਕੁਲ ਥੱਲੇ ਨੂੰ ਸਿੱਧੇ ਆ ਦੋਸਤੋ। ਹਜੇ ਦੂਜੇ ਸੂਏ 'ਚ ਜਾ ਕੇ ਇਹਨੇ ਜਵਾਨੀ ਵਾਲੇ ਪਾਸੇ ਨੂੰ ਪੈਰ ਧਰਨਾ, ਕਿਉਂਕਿ ਅਜੇ ਦੋ ਦੰਦ ਵੱਛੀ ਹੈ। ਇਹ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ।
ਅੱਜ ਦਾ ਤਿਆਰ ਦੁੱਧ ਜੇ ਵੀਰੇ ਮੰਨ ਲਾ ਵੀ 23-24 ਕਿਲੋ ਹੈਗਾ, ਮਤਲਬ ਜੇ ਆਪਣੇ ਕੋਲੇ ਰਹਿੰਦੀ ਆ ਤਾਂ ਇੱਕ ਹਫ਼ਤੇ ਦੇ ਵਿੱਚ ਤੋਂ ਬਾਅਦ ਇਹ ਮਤਲਬ 30 ਕਿਲੋ ਤੋਂ ਪਲੱਸ ਜਾਊਗੀ ਆਪਣੇ ਕੋਲੇ ਆਪਣੀ ਸੇਵਾ ਤੇ।
ਵੱਧ ਰਹੀ ਹੈ ਦੁੱਧ, ਦੁੱਧ ਵੱਧ ਰਹੀ ਹੈ।
ਹਾਂਜੀ ਹਾਂ, ਜੇ 15 ਦਿਨਾਂ ਤੋਂ ਬਾਅਦ ਸੇਵਾ ਹੀ ਹੁਣ ਸ਼ੁਰੂ ਕੀਤੀ ਆ।
ਅੱਛਾ, ਸਾਫ਼ ਹੋ ਗਈ, ਮੈਲਾ ਮੂਲਾ ਸਿੱਟ ਗਈ?
15 ਦਿਨ ਪਹਿਲਾਂ ਖੁਰਾਕ ਹੀ ਨਹੀਂ ਪਾਈ ਦੀ। ਨਹੀਂ, ਹਜੇ ਨਹੀਂ ਚੱਲੀ।
ਹਜੇ ਚੱਲੀ ਨਹੀਂ।
ਨਹੀਂ।
ਸੋ ਦੋਸਤੋ, ਹਜੇ ਮੈਲੇ ਤੋਂ ਤੁਰੂਗੀ ਤਾਂ ਫੇਰ ਹੋਰ ਦੁੱਧ ਵਧੂਗੀ। ਖੈਰ ਬਾਈ ਨੂੰ ਆਸ ਆ 30 ਕਿਲੋ ਦੁੱਧ ਦੇਊ। 23 ਤੋਂ 24 ਕਿਲੋ ਦੁੱਧ ਆ, ਮੈਂ 22 ਕਿਲੋ ਕਹਿ ਰਿਹਾ ਸੀ, ਪਰ 23 ਤੋਂ 24 ਕਿਲੋ ਦੁੱਧ ਇਸ ਟਾਈਮ ਇਹ ਦੇ ਰਹੀ ਹੈ। ਜਿਹੜੀ ਜਰਸੀ ਹੈ ਬਾਈ?
ਜਰਸੀ ਪਹਿਲਣ, ਦੋ ਦੰਦ।
ਠੀਕ ਹੈ।
ਨੌਕਆਊਟ ਦੇ ਸੀਮਨ ਦੀ ਆ, ਵਰਲਡ ਵਾਈਡ ਦੇ।
ਠੀਕ ਹੈ।
ਤੇ ਹੈਗੀ ਆ ਟਰੰਟ ਬੁੱਲ ਤੋਂ ABS ਦੇ ਤੋਂ ਗੱਭਣ ਆ।
ਕਿੰਨੇ ਦਿਨ ਬਾਕੀ ਹੈ?
ਇਹ ਇੱਕ ਹਫਤਾ ਪਿਆ ਜੀ।
ਇੱਕ ਹਫਤਾ ਪਿਆ।
ਹਾਂਜੀ।
ਤੋਰ ਦਈਏ ਬਾਈ। ਦੋਸਤੋ, ਨਾਕ ਆਊਟ ਦੀ ਆਪ ਟਰੰਟ ਬੁੱਲ ਦਾ ਸੀਮਨ ਲੱਗਾ, ਇੱਕ ਹਫਤਾ ਬਾਕੀ ਤੇ ਦੋ ਦੰਦ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਇਹ ਜਰਸੀ ਵੀ ਫੋਰ ਸੇਲ ਹੈ। ਸੋਹਣੀ ਜਰਸੀ ਵੱਛੀ ਪਹਿਲਣ, ਥਣ ਹੱਥੀ ਚਵਾਈ ਵਾਲਾ ਕੱਢੂਗੀ, ਵਜਨ ਚੰਗਾ ਹੈ। ਇਹ ਉਰਲੀ ਲੱਤ ਥੋੜੀ ਦਬਾ ਕੇ ਜੇ ਕਾਹਤੋਂ ਤੁਰਦੀ ਅੱਜ?
ਨਹੀਂ, ਮੋੜ ਮਾੜ ਲਿਆ ਨਾ ਪੈਰ, ਉਸ ਤਰ੍ਹਾਂ ਕੋਈ ਚੱਕਰ ਨਹੀਂ।
ਅੱਛਾ।
ਹਾਂਜੀ।
ਸੋ ਦੱਸੋ ਹਵਾਨਾ ਤੁਸੀਂ ਅੱਗੋਂ ਪਿੱਛੋਂ ਦੇਖੋ,
ਵੈਸੇ ਮੈਂ ਨਾ
ਅੰਦਰੋਂ ਹੋਣੀ ਕੱਢੀ ਲੱਗਦੀ ਅੱਜ ਹੀ।
ਹਾਂਜੀ।
ਠੀਕ ਹੈ। ਸੋ ਦੱਸੋ ਇਹ ਨਾਕ ਆਊਟ ਬੁੱਲ ਦੀ ਹੈ, ਦੋ ਦੰਦ ਵੱਛੀ ਹੈ, ਚੰਗੀ ਸੰਭੀ ਹੋਈ ਵੱਛੀ ਹੈ। ਸੋ ਇਹ ਤੁਸੀਂ ਦੇਖ ਰਹੇ ਹੋ ਜਰਸੀ, ਪਹਿਲਾ ਸੂਆ ਇਹਨੇ ਸੂਣਾ। ਢਾਂਚਾ ਇਹਦਾ ਤੁਸੀਂ ਦੇਖ ਲਓ, ਸਟਰਕਚਰ ਇਹਦਾ ਇਸ ਤਰੀਕੇ ਨਾਲ ਦੇਖ ਸਕਦੇ ਹੋ। ਰੰਗ ਜਿਹੜਾ ਦੱਸੋ ਇਹਦਾ ਜਰਸੀ ਪਿਓਰ ਹੈ ਇਹ ਬਰੀਡ ਵਾਈਜ਼, ਤੇ ਇਹਦੇ ਨਾਲ ਇੱਕ ਐਚਐਫ ਖੜੀ ਹੈ। ਸੋ ਨਗ ਦੋ ਸੀ ਬਾਈ ਕੋਲ ਤੇ ਦੋਨੇ ਦਿਖਾਤੇ ਹੈ। ਤਸੱਲੀ ਕਰੋ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।